ਹਾਂਜੀ ਸਤਿ ਸ੍ਰੀ ਅਕਾਲ ਪਹਿਲਾਂ ਕਹਾ ਵੀਡੀਓ ਸੁਣ ਲਿਓ ਫਿਰ ਆਪਾਂ ਇਸ ਮਸਲੇ ਤੇ ਅੱਜ ਗੱਲਬਾਤ ਕਰਨੀ ਆ ਆ ਸੁਣੇ ਮੜਾ ਜਾ ਅੰਬਰਸਿੰਘ ਟਰੈਕਟਰ ਉਹਦਾ ਮੁੰਡਾ ਟੈਂਪੂ ਬਣ ਗਿਆ ਇਹ ਬੜੇ ਕਿਨੇ ਜੀ ਇਹ ਬੰਦੇ ਦੀ ਜਾਦੀ ਆ ਜਿਹੜਾ ਟੈਂਪੂ ਬਣਨ ਜੀ ਕਰਦਾ ਆ ਯਾਰ ਕਿੱਡਾ ਵੱਡਾ ਬੰਦਾ ਜਿਹੜਾ ਅੰਬਰਸਿੰਘ ਟਰੈਕਟਰ ਹੂੰ ਉਹਦਾ ਮੁੰਡਾ ਟੈਂਪੂ ਬਣ ਗਿਆ ਤੁਸੀਂ ਭਾਈ ਇਹ ਸਾਰਿਆਂ ਨੇ ਆ ਵੀਡੀਓ ਦਾ ਜਿਹੜਾ ਛੋਟਾ ਇੱਕ ਕਲਿੱਪ ਕੱਟ ਕੇ ਪਾਇਆ ਵਾ ਜਿਹਨੂੰ ਤੋੜ ਮੋੜ ਕੇ ਐਡਿਟ ਕਰਕੇ ਪਾਤਾ ਤੇ ਇਹ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਦਰਅਸਲ ਦੇ ਵਿੱਚ ਮੈਂ ਇਹ ਜਿਹੜੀ ਗੱਲ ਆ ਕਹਿ ਰਿਹਾ ਉਹ ਐਲਨ ਮਸਕ ਦੇ ਮੁੰਡੇ ਬਾਰੇ ਕਹਿ ਰਿਹਾ ਵੀ ਐਲਨ ਮਸਕ ਐਡਾ ਵੱਡਾ ਬੰਦਾ ਉਹਦਾ ਮੁੰਡਾ ਉਹ ਬਣ ਗਿਆ ਪਰ ਐਡਿਟ ਕਰਕੇ ਜੋੜਤਾ ਵੀ ਜਿਹੜਾ ਅੰਬਰ ਦੀਪ ਫਿਲਮਾਂ ਵਾਲਾ ਕੋਈ ਡਾਇਰੈਕਟਰ ਇਕ ਪ੍ਰੋਡਿਊਸਰ ਹੈਗਾ ਉਹਦੇ ਮੁੰਡੇ ਦੀ ਫਿਲਮ ਆਈ ਹੈ ਮੁੰਡੇ ਲਖਸ਼ੀ ਸ਼ਾਇਦ ਫਿਲਮ ਦਾ ਨਾਂ ਮਿੱਠੜੇ ਆ ਉਹ ਮੁੰਡੇ ਨਾਲ ਜੋੜ ਕੇ ਤੇ ਇਹ ਕਹਾਣੀ ਨੂੰ ਵੀ ਲੱਖਾ ਉਹਨੂੰ ਕਹਿ ਰਿਹਾ ਪਹਿਲੀ ਗੱਲ ਦਾ ਭਰਾਵੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਹੀਂ ਬਣਾਈਦਾ ਪਤਾ ਨਹੀਂ ਰੱਬ ਦੇ ਘਰ ਦੇਰਾਂ ਨੇ ਹੀਰ ਨਹੀਂ ਪਤਾ ਨਹੀਂ ਕਦੋਂ ਬੰਦੇ ਦੇ ਆਪ ਦੇ ਤੇ ਪੈ ਜੇ ਕਿਸੇ ਦੇ ਬੱਚੇ ਬਾਰੇ ਕਿਸੇ ਦੀ ਧੀ ਬਾਰੇ ਕਿਸੇ ਦੀ ਭੈਣ ਬਾਰੇ ਕਿਸੇ ਦੀ ਮਾਂ ਬਾਰੇ ਕਿਸੇ ਦੇ ਮੁੰਡੇ ਕੁੜੀ ਬਾਰੇ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਉਹ ਮੁੰਡਾ ਵਿਚਾਰਾ ਸਦਮੇ ਚ ਪਿਆ ਡਿਪਰੈਸ਼ਨ ਚ ਲਹਿ ਗਿਆ 17 18 ਸਾਲ ਦਾ ਜਵਾਕ ਉਹਦੀ ਫਿਲਮ ਆਈ ਆ ਯੂ ਨਈ ਚੰਗੀ ਲਾ ਦੀ ਨਾਂ ਦੇਖੋ ਕੋ ਤੱਕਾ ਥੋੜੀ ਹੈ ਜ਼ਬਰਦਸਤੀ ਥੋੜੀ ਹੈ ਫਿਲਮ ਦੇਖਣੀ ਦੇਖਣੀ ਆ ਪਰ ਯਾਰ ਤੁਸੀਂ ਇਸ ਤਰ੍ਹਾਂ ਦਾ ਮਾਹੌਲ ਬਣਾ ਰਹੇ ਹੋ ਇੱਕ ਬੱਚੇ ਬਾਰੇ ਮੈਂ ਦੇਖ ਰਿਹਾ ਲੱਖਾਂ ਬੰਦਾ ਇਹਨੂੰ ਦੇਖ ਰਿਹਾ ਤੇ ਅੱਗੇ ਸਾਂਝਾ ਵੀ ਕਰ ਰਿਹਾ ਮੇਰੀ ਸਵੇਰੀ ਅੱਜ ਜਿਹੜਾ ਫਿਲਮਾਂ ਵਾਲਾ ਬਾਈ ਹੈ ਅੰਬਰਦੀਪ ਉਹਦੇ ਨਾਲ ਗੱਲ ਹੋਈ ਉਹ ਕਹਿੰਦਾ ਬਾਈ ਮੇਰਾ ਮੁੰਡਾ ਉਦੋਂ ਦੇ ਸਦਮੇ ਜਾ ਚੁੱਕਿਆ ਕਹਿੰਦਾ ਮੈਂ ਕੀ ਲੈਣਾ ਆ ਜੀਆਂ ਫਿਲਮਾਂ ਤੋਂ ਯਾਰ ਕਣਾ ਮੇਰਾ ਇੱਕ ਜਵਾਬ ਆ 18 ਸਾਲ ਦੀ ਉਮਰ ਆ ਆਪਾਂ ਉਹ ਬੰਦੇ ਚੰਗਾ ਮੜਾ ਕੀ ਦੇਖਿਆ ਯਾਰ ਆਪਾਂ ਚੱਕ ਕੇ ਮਿੰਟ ਲਾਉਣੇ ਆ ਯਾਰ ਕਿਸੇ ਬੰਦੇ ਟੈਗ ਲਾਉਣ ਲੱਗੇ ਮੜਨ ਲੱਗੇ ਯਾਰ ਉਹ ਬੱਚਾ ਵਿਚਾਰਾ ਸਦਮੇ ਚ ਚਲੇ ਜਾਵੇ ਮੁੜ ਕੇ ਜ਼ਿੰਦਗੀ ਜੁੜਠੀ ਨਾ ਸਕੇ ਇਹ ਚੰਗੀਆਂ ਗੱਲਾਂ ਨੇ ਮੈਂ ਜਿਹੜੀਆਂ ਗੱਲਾਂ ਕਰਦਾ ਮੈਂ ਟੈਂਪੂਆਂ ਦੀਆਂ ਗੱਲਾਂ ਤਾਂ ਕਰਦਾ ਵੀ ਸਾਨੂੰ ਆਪਣਾ ਖਾਣ ਪੀਣ ਤੇ ਧਿਆਨ ਦੇਣਾ ਚਾਹੀਦਾ ਜਿਹੜਾ ਅਸੀਂ ਫਸਟ ਫੂਡ ਅੱਜ ਨਾ ਜੰਕ ਫੂਡ ਜਿੰਨਾ ਅਸੀਂ ਮੋਮੋਸ ਪੀਜੇ 버ਗਰ ਜਿੰਨਾ ਤਲਿਆ ਫਲਿਆ ਖਾਨਨੇ ਆ ਜਿੰਨਿਆਂ ਬਿਮਾਰ ਮੁਰਗੇ ਖਾਨਨੇ ਆ ਅਬ ਇਹਾਂ ਜਾ ਕੇ ਜਿਹੜਾ ਨੇ ਹਾਰਮੋਨ ਚੇਂਜ ਕੀਤੇ ਹੋਇਆ ਇਹ ਵੱਡੇ ਪੱਦਰ ਤੇ ਸਾਡੇ ਜਵਾਕਾਂ ਨੂੰ ਪ੍ਰਭਾਵੋ ਟੈਂਪੂ ਬਣਾ ਰਹੇ ਆ ਇਹ ਸਾਡੇ ਹਾਰਮੋਨ ਚੇਂਜ ਹੋ ਰਹੇ ਆ ਬੱਚਿਆਂ ਦੇ ਅੰਦਰ ਜਿਹਦੇ ਕਰਕੇ ਸਾਡੇ ਬੱਚੇ ਗੇ ਬਣ ਰਹੇ ਆ ਟੈਂਪੂ ਬਣ ਰਹੇ ਆ ਮੈਂ ਇਹ ਸਿੱਖਿਆ ਦੇ ਰਿਹਾ ਵੀ ਆਪਣੇ ਬੱਚਿਆਂ ਦੇ ਖਾਣ ਪੀਣ ਦਾ ਧਿਆਨ ਰੱਖੋ ਵੀ ਫਲਾਣੇ ਦਾ ਮੁੰਡਾ ਟੈਂਪੂ ਬਣ ਗਿਆ ਫਲਾਣੇ ਦਾ ਬਣ ਗਿਆ ਉਹ ਮੈਂ ਤਾਂ ਇਹ ਜਿਹੀਆਂ ਗੱਲਾਂ ਕਰਦਾ ਹਾਂ ਹੋਰ ਮੈਨੂੰ ਵੀ ਇਹ ਸ਼ਰਮ ਆਉਂਦੀਆਂ ਜਿਹੀਆਂ ਗੱਲਾਂ ਕਰਦੇ ਨੂੰ ਪਰ ਇਹ ਸਮਾਜ ਦਾ ਐਡਾ ਵੱਡਾ ਇੱਕ ਜਿਵੇਂ ਨਸ਼ਾ ਇੱਕ ਕੋੜ ਹੈ ਕਲੰਕ ਹੈ ਇਹ ਵੀ ਸਾਡੇ ਤੇ ਅਟੈਂਪੂ ਵਾਲਾ ਵੀ ਬਹੁਤ ਵੱਡਾ ਕੋਰਟ ਤੇ ਕਲੰਕ ਬਣਦਾ ਜਾ ਰਿਹਾ ਪਤਾ ਨਹੀਂ ਕੱਲ ਨੂੰ ਕੀ ਦਾ ਕਿਦੀ ਧੀ ਕਿਦਾ ਪੁੱਤ ਕੱਲ ਨੂੰ ਕੋਈ ਜੈਂਡਰ ਚੇਂਜ ਕਰਾ ਲੇ ਕੁਸਮਲਿੰਗੀ ਵਿਆਹ ਕਰਾ ਲੇ ਕੋ ਟੈਂਪੂ ਬਣ ਜੇ ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਦਾ ਉਹ ਮੈਂ ਤਾਂ ਭਰਾਵੋ ਸਿੱਖਿਆ ਦੇ ਰਿਹਾ ਵੀ ਆਹ ਗੱਲਾਂ ਦਾ ਸਾਨੂੰ ਖਿਆਲ ਰੱਖਣ ਦੀ ਲੋੜ ਹੈ ਤੁਸੀਂ ਯਾਰ ਇੱਕੋ ਵਿਚਾਰਾ ਨੌਜਵਾਨ ਮੁੰਡਾ 17-18 ਸਾਲ ਦਾ ਚੱਕ ਯਾਰ ਤੁਸੀਂ ਜੋੜਤੀਆਂ ਇਹ ਗੱਲਾਂ ਤੇ ਉਹ ਵਿਚਾਰੇ ਜ਼ਿੰਦਗੀ ਉਹ ਕੱਲ ਨੂੰ ਇੰਨਾ ਡਿਪਰੈਸ਼ਨ ਚ ਜਾਏ ਕੋਈ ਬੱਚਾ ਖੁਦਕੁਸ਼ੀ ਵੀ ਕਰ ਸਕਦਾ ਯਾਰ ਇਹ ਚੰਗੀਆਂ ਗੱਲਾਂ ਨੇ ਤਹਾਨੂੰ ਮਾਹਰ ਨੰਨਾ ਇਹ ਗੱਲ ਦੀ ਧਿਆਨ ਨਾਲ ਸੁਣ ਲਿਓ ਇੱਕ ਕਹਾਣੀਆ ਸੁਣ ਲਓ ਜਦੋਂ ਆਦ ਦੇ ਪੈਂਦੀ ਆ ਨਾ ਪ੍ਰਮਾਤਮਾ ਫਿਰ ਪਤਾ ਵੀ ਨਹੀਂ ਲੱਗਣ ਦਿੰਦਾ ਕਿਵੇਂ ਪੈਂਦੀ ਆ ਇਹ ਸੁਣ ਲਿਓ ਕਹਾਣੀ ਤੇਹਾਨ ਨਾਲ ਇਹ ਕਿਸੇ ਨਾਲ ਵੀ ਵਾਪਰ ਸਕਦੀ ਆ ਇੱਕ ਮੁੰਡਾ ਤੇ ਕੁੜੀ ਗਵਾਂਢੀ ਸੀ ਦੋਨੇ ਮੁੰਡੇ ਦਾ ਆਮ ਤੌਰ ਤੇ ਕੁੜੀ ਦੇ ਘਰੇ ਆਣਾ ਜਾਣਾ ਲੱਗਿਆ ਰਹਿੰਦਾ ਸੀਗਾ ਜਾਂਦਾ ਆਉਂਦਾ ਰਹਿੰਦਾ ਸੀ ਉਹਨੇ ਦੇਖ ਲਿਆ ਵੀ ਕੁੜੀ ਐਸਕ ਵੇਲੇ ਕੁਥਲ ਖਾਣੇ ਚ ਨਹਾਉਣ ਬੜਦੀ ਆ ਗਵਾਨ ਸੀਗਾ ਕੰਦ ਨਾਲ ਕੰਨ ਸਾਂਝੀ ਸੀ ਉਹਨੇ ਸਕੀਮ ਬਣਾ ਲਈ ਵੀ ਮੈਂ ਇਸ ਕੁੜੀ ਦੀ ਨੌਂ ਦੀ ਦੀ ਵੀਡੀਓ ਬਣਾਉਣੀ ਹੈ ਮੋਬਾਈਲ ਤੇ ਉਹਨੇ ਜੀ ਇੱਕ ਦਿਨ ਸਕੀਮ ਬਣਾਈ ਤੇ ਗੁਦਰਖਾਨੇ ਦੇ ਨਾਲ ਤਹਾ ਰੋਸ਼ਨਦਾਨ ਸੀਗਾ ਤੇ ਕੋਠੇ ਕੋਠੇ ਆ ਕੇ ਆਦੇ ਕਿਸ ਤਰੀਕੇ ਨਾਲ ਦੇਖਿਆ ਵੀ ਕਦੇ-ਕੁਰੇ ਕੋਈ ਹੈ ਨਹੀਂ ਤੇ ਉਹਨੇ ਆਪਣਾ ਮੋਬਾਈਲ ਰੋਸ਼ਨਦਾਨ ਚ ਰੱਖਤਾ ਗੁਦਰਖਾਨੇ ਦੇ ਤੇ ਕੁੜੀ ਦੇ ਹੀ ਉਹ ਨੰਗੀ ਦੀ ਨੌਂ ਦੀ ਦੀ ਵੀਡੀਓ ਬਣਾਉਣ ਲੱਗ ਗਿਆ ਤੇ ਆਹ ਕੀ ਗੱਲਾਂ ਜਵਾਬ ਵੀ ਦੰਨਾ ਮੈਂ ਖੜੀ ਸਜਣਾ ਮੈਂ ਤੇਰੀ ਗੱਲ ਦਾ ਜਵਾਬ ਦੰਨਾ ਮੈਨੂੰ ਪੂਰੀ ਕਹਾਣੀ ਕਰ ਲੈਣੇ ਇੱਕ ਬਾਈ ਕਹਿੰਦਾ ਵੀ ਇਹ ਗੱਲ ਸੋਸ਼ਲ ਮੀਡੀਆ ਤੇ ਤੂੰ ਸ਼ੁਰੂਆਤ ਕੀਤੀ ਆ ਉਹ ਮੈਂ ਕਿਉਂ ਕੀਤੀ ਉਹ ਵੀ ਤੁਹਾਨੂੰ ਦੱਸਣੂਗਾ ਕੋਈ ਗੱਲ ਨਹੀਂ ਆ ਪਹਿਲਾਂ ਮੇਰੀ ਗੱਲ ਕਹਾਣੀ ਸੁਣ ਲੈ ਤੇ ਚਲੋ ਉਹਨੇ ਕੁਦਰਤੀ ਕੀ ਹੋਇਆ ਕਿ ਉਸ ਦਿਨ ਉਸੇ ਮੁੰਡੇ ਦੀ ਸਾਕੀ ਭੈਣ ਤੋਂ ਸੇਲੀਆਂ ਸੀਗੀਆਂ ਗਮੰਡ ਗਮਾਂਡੀਆਂ ਸਿੱਖ ਦੂਜੇ ਦੀਆਂ ਕੁੜੀਆਂ ਉਹ ਮੁੰਡੇ ਦੀ ਭੈਣ ਤੇ ਦੂਜੀ ਉਹਦੀ ਗਮਾਂਡੀਆਂ ਦੀ ਕੁੜੀ ਉਹ ਮੁੰਡੇ ਦੀ ਭੈਣ ਕੁਦਰਤਨ ਉਸ ਕੁੜੀ ਦੇ ਘਰੇ ਨਾਉਣ ਆ ਗਈ ਰੱਬ ਜਾਨ ਦੇ ਘਰੇ ਪਾਣੀ ਤਫਤਾਰ ਨਹੀਂ ਹੋਣਾ ਗੀਜਰ ਨਹੀਂ ਹੋਣਾ ਜਾਂ ਕੀ ਕਹਾਣੀ ਸੀ ਜਾਨ ਦੇ ਕੁੜੀ ਉਸ ਘਰੇ ਉਹਦੀ ਭੈਣ ਨਾਉਣ ਆ ਗਈ ਤੇ ਉਹਨੇ ਵੀਡੀਓ ਬਣਾ ਕੇ ਤੇ ਨਾਲ ਦੀ ਨਾਲ ਆਦੇ ਸਾਥੀ ਨੂੰ ਭੇਜ ਦਿੱਤੀ ਉਹਨੇ 1 ਮਿੰਟ ਲਾਇਆ ਵਾਇਰਲ ਕਰਤੀ ਚਲਾਤੀ 4 ਸਪੇਰੇ ਜਦੋਂ 4 ਸਪੇਰੇ ਵੀਡੀਓ ਵਾਇਰਲ ਹੋ ਗਈ ਉਹਨੇ ਵੀ ਦੇਖੀ ਉਹਨੂੰ ਵੀ ਦਿਖਾਈ ਜਦੋਂ ਨੇ ਦੇਖੀ ਆਪਦੇ ਫੋਨ ਤੇ ਦੂ ਬਾਅਦ ਉਹਨੇ ਦੇਖਿਆ ਮੇਰੀ ਭੈਣ ਨਾ ਸਕੀ ਅਖੀਰ ਉਹਨੂੰ ਖੁਦਕੁਸ਼ੀ ਕਰਨੀ ਪਈ ਉਹ ਮੁੰਡਾ ਮਰਿਆ ਕਈ ਵਾਰੀ ਨਾ ਜਿਹੜੀਆਂ ਆਪਾਂ ਗੰડા ਹੱਥਾਂ ਨਾਲ ਦਿੰਨੇ ਆ ਨਾ ਉਹ ਫਿਰ ਮੂੰਹ ਨਾ ਖੋਲਣੀਆਂ ਪੈਂਦੀਆਂ ਨੇ ਮੂੰਹ ਨਾ ਵੀ ਖੁੱਲਦੀਆਂ ਨਹੀਂ ਭਰਾਵੋ ਉਹ ਪਿਚਕ ਜਾਂਦੀਆਂ ਨੇ ਸੋ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਾ ਬਣਾਓ ਯਾਰ ਕਹਿ ਦੇਣਾ ਬਹੁਤ ਸੌਖਾ ਜਿੱਤੇ ਬੀਤਦੀ ਹੈ ਉਹ ਬੱਚੇ ਦੀ ਮਾਂ ਹੈ ਉਹ ਬੱਚੇ ਦੀ ਭੈਣ ਆ ਉਹਦਾ ਪਿਓ ਆ ਉਹਦਾ ਪਰਿਵਾਰ ਉਹ ਬੱਚਾ ਜਿਹਦੇ ਬੱਚੇ ਨੂੰ ਤੁਸੀਂ ਅੱਜ ਚੱਕ ਕੇ ਕਹਦੇ ਹੁੰਨੇ ਆ ਵੀ ਇਹ ਤਾਂ ਆਏ ਆ ਜੀ ਇਹ ਤਾਂ ਆਏ ਆ ਜੀ ਜਿਉਂ ਦੀ ਕੋਈ ਵੀਡੀਓ ਤੁਸੀਂ ਵਾਇਰਲ ਕਰ ਦਿੰਨੇ ਹੋ ਉਹਨਾਂ ਦੇ ਕੀ ਬੀਤਦੀ ਹੋ ਯਾਰ ਕਿ ਮਾਂ ਬਾਪ ਤੇ ਕੀ ਬੀਤਦੀ ਹੋ ਕਿ ਬੱਚੇ ਦੇ ਕੀ ਬੀਤਦੀ ਹੋ ਜਿਹਨੇ ਸਾਰੀ ਆਪਣੀ ਜ਼ਿੰਦਗੀ ਜਿਉਣੀ ਆ ਜਿਹਨੂੰ ਤੁਸੀਂ ਅੱਜ ਟੈਂਪੂ ਬਣਾ ਕੇ ਪੇਸ਼ ਕਰਤਾ ਉਹ ਯਾਰ ਕੱਲ ਨੂੰ ਸਮਾਜ ਕੀ ਮੂੰਹ ਦਿਖਾਊਗਾ ਵਿਚਰੂਗਾ ਲੋਕਾਂ ਜਾਊਗਾ ਲੋਕ ਉਹਨੂੰ ਕਿਹੜੀਆਂ ਨਜ਼ਰਾਂ ਦੇਖਣਗੇ ਯਾਰ ਸੋ ਮੈਂ ਇਸ ਕਰਕੇ ਬੇਨਤੀ ਕਰਦਾ ਵੀ ਇਹ ਜਿਹੀਆਂ ਹਰਕਤਾਂ ਨਾ ਕਰਿਆ ਕਰੋ ਇਹ ਮਰਦ ਬੰਦਿਆਂ ਦਾ ਕੰਮ ਨਹੀਂ ਹੁੰਦਾ ਮਰਦ ਬੰਦਾ ਕਦੇ ਵੀ ਕਿਸੇ ਦੀ ਧੀ ਪਹਿਣ ਬਾਰੇ ਕਿਸੇ ਦੇ ਮੁੰਡੇ ਕੁੜੀ ਬਾਰੇ ਮਰਦ ਬੰਦਾ ਨਹੀਂ ਜਿਹਰਕਤ ਨਹੀਂ ਕਰਦਾ ਹੁੰਦਾ ਜਨਨੀਆਂ ਵਾਲੇ ਕੰਮ ਨਾ ਕਰੋ ਇਹ ਕੰਮ ਚੰਗਾ ਨਹੀਂ ਜਿਹੜਾ ਆਪਾਂ ਕੰਮ ਕਰ ਰਹੇ ਹਾਂ ਕਿਸੇ ਦੀਆਂ ਕੁੜੀਆਂ ਬੁੜੀਆਂ ਦੀਆਂ ਵੀਡੀਓ ਐਡਿਟ ਕਰਕੇ ਫੋਟੋ ਮੈਡਿਡ ਕਰਕੇ ਕੋਈ ਹੋਰ ਇਹ ਜਾ ਕਰਕੇ ਹੁੰਦਾ AI ਦਾ ਜ਼ਮਾਨਾ ਆ ਗਿਆ ਪਤਾ ਨਹੀਂ ਕੀ ਕੁਸ਼ ਕਰਕੇ ਤੁਸੀਂ ਚਲਾ ਦੇਉਗੇ ਚੰਗਾ ਨਹੀਂ ਸੱਜਣੋ ਸੋਡੇ ਲਈ ਤਮਾਸ਼ਾ ਹੈ ਹਾਸਾ ਮਖਾਵਲਾ ਦੋਕੜੀਆਂ ਦਾ ਪਰ ਕਿਸੇ ਦੀ ਜ਼ਿੰਦਗੀ ਦੇ ਕੀ ਬੀਤਦੀ ਹੈ ਸੋਚੋ ਯਾਰ ਇਹ ਨਾ ਕੰਮ ਕਰਿਆ ਕਰੋ ਮੇਰੇ ਬੱਚੇ ਸੋ ਅਗਲੀ ਗੱਲ ਆ ਇੱਕ ਬਾਈ ਕਹਿੰਦਾ ਸੀ ਸ਼ੁਰੂਆਤ ਤੂੰ ਕੀਤੀ ਐ ਮੈਂ ਪਹਿਲਾਂ ਹੀ ਬੋਲਿਆ ਸੱਜਣਾ ਸ਼ੁਰੂਆਤ ਮੈਂ ਤਾਂ ਕੀਤੀ ਐ ਮੈਂ ਨਵੇਂ ਬੱਚਿਆਂ ਦੇ ਵਿੱਚ ਹਾਰਮੋਨ ਚੇਂਜ ਹੁੰਦੇ ਦੇਖ ਰਿਹਾ ਵੱਡੇ ਵੱਡੇ ਕ੍ਰਿਕਟਰਾਂ ਦੇ ਵੱਡੇ ਵੱਡੇ ਕਲਾਕਾਰਾਂ ਦੇ ਫੁੱਟਬਾਲਰਾਂ ਦੇ ਵੱਡੇ ਵੱਡੇ ਤਨਾਰ ਲੋਕਾਂ ਦੇ ਵੱਡੇ ਵੱਡੇ ਸਿਆਸਦਾਨਾਂ ਦੇ ਜਵਾਕ ਭਰਾਵਾ ਜੈਂਡਰ ਚੇਂਜ ਕਰਾ ਰਹੇ ਆ ਗੇ ਬਣ ਰਹੇ ਆ ਟੈਂਪੂ ਬਣ ਰਹੇ ਆ ਤਾਂ ਮੈਂ ਇਸ ਗੱਲ ਨੂੰ ਪਿੱਟਦਾ ਉਹ ਮੈਨੂੰ ਸ਼ੌਂਕ ਨਹੀਂ ਐ ਗੱਲਾਂ ਦਾ ਕਰਨੀਆਂ ਮੈਂ ਪਿਰਦਾਂ ਵੀ ਆਪਣੇ ਜਵਾਕਾਂ ਦਾ ਖਿਆਲ ਰੱਖੋ ਹਰਕਤਾਂ ਦਾ ਨੋਟ ਉੱਕਰਿਆ ਕਰੋ ਘਰੇ ਆਏ ਜਵਾਗ ਦਾ ਕੁੜੀਆਂ ਛੋਟੀਆਂ-ਛੋਟੀਆਂ ਬੱਚੀਆਂ ਸਕੂਲਾਂ 'ਚ ਪੜ੍ਹਦੀਆਂ ਨੇ ਸਕੂਲ ਬੈਨ ਦੇ ਬੱਚੋ ਦਾ ਕੋਈ ਸ਼ੋਸ਼ਣ ਤਾਂ ਨਹੀਂ ਕਰਦਾ ਡਰਾਈਵਰ ਕਨੈਕਟਰ ਕੋਈ ਸਕੂਲ 'ਚ ਕੋਈ ਟੀਚਰ ਤਾਂ ਨਹੀਂ ਸ਼ੋਸ਼ਣ ਕਰਦਾ ਮੈਂ ਇਸ ਗੱਲਾਂ ਬਾਰੇ ਕਲਪਦਾ ਮੈਂ ਇਹ ਕਹਿੰਦਾ ਵੀ ਹਾਰਮੋਨ ਚੇਂਜ ਹੋ ਕਿਉਂ ਰਹੇ ਆ ਸਾਡੇ ਖਾਣੇ ਪੀਣੇ 'ਚ ਸਾਰਾ ਨਾ ਮਲਾਪਟਾਂ ਕਰਕੇ ਹਾਰਮੋਨ ਚੇਂਜ ਹੋ ਰਿਹਾ ਬੱਚਿਆਂ ਦੇ ਜਿਹਦੇ ਨਾਲ ਸਾਡੇ ਜਵਾਕ ਇਹਨਾਂ ਦੇ ਅਸਰ ਪੈ ਰਿਹਾ ਸਾਡੇ ਜਵਾਕ ਟੈਂਪੂ ਵੱਡੀ ਤਦਾਦ ਚ ਬਣਨ ਵੱਲ ਵਧ ਰਹੇ ਆ ਮੈਂ ਉਹਦੀ ਗੱਲ ਕਰਦਾ ਮੈਂ ਤਾਂ ਸ਼ੁਰੂਆਤ ਕੀਤੀ ਐ ਉਹ ਸ਼ੌਂਕ ਨਹੀਂ ਮੈਨੂੰ ਇਹੀਆਂ ਘੱਟੀਆਂ ਗੱਲਾਂ ਕਰਨ ਦਾ ਇਹ ਸ਼ਬਦ ਬੋਲਣ ਦਾ ਸਿਰਸ ਕਰਕੇ ਇਹਨਾਂ ਗੱਲਾਂ ਦਾ ਮੇਰਾ ਵੀਰ ਖਿਆਲ ਰੱਖਿਆ ਕਰੋ ਇਹ ਚੰਗਾ ਨਹੀਂ ਹੁੰਦਾ ਯਾਰ ਇਹ ਪਤਾ ਨਹੀਂ ਕਦੋਂ ਕਿਹੜੇ ਬੰਦੇ ਦੇ ਪੁੱਠੀ ਪੈਂਦੀ ਐ ਫਿਰ ਤੂੰ ਬਾਜੀ ਆਦ ਤੇ ਪੁੱਠੀ ਪੈਂਦੀ ਐ ਨਾ ਭਰਾਵੋ ਸਜਣੋ ਫਿਰ ਪਤਾ ਲੱਗਦਾ ਬੰਦੇ ਨੂੰ ਕੀ ਭਾਅ ਵਿਕਦੀ ਐ ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਐਹ ਜਿਹੀਆਂ ਚੀਜ਼ਾਂ ਪਹਿਲੀ ਗੱਲ ਦਾ ਸਾਂਝੀਆਂ ਨਾ ਕਰੋ ਚੰਗੀ ਚੀਜ਼ ਆਪਾਂ ਸਾਂਝੀ ਨਹੀਂ ਕਰਨੀ ਹੁੰਦੀ ਉਹ ਦੇਖਣੀ ਵੀ ਨਹੀਂ ਗਾਹ ਨਗਾ ਦੇਣੇ ਆ ਮਾੜੀਆਂ ਚੀਜ਼ਾਂ ਠਾ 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 ਗਾਹ ਲੋਕਾਂ ਨੂੰ ਪਚਾਉਣੇ ਹੁੰਨੇ ਆ ਤੁਹਾਨੂੰ ਸੋ ਮੈਂ ਬਸ ਇਹ ਸੀ ਨਹੀਂ ਹਾਂ ਦੇਣਾ ਸੀ ਕਿਉਂਕਿ ਮੈਨੂੰ ਬਾਈ ਅਮਰਦੀਪ ਦਾ ਫੋਨ ਆਇਆ ਕਿ ਨਾ ਯਾਰ ਆਪਣੀ ਆਵਾਜ਼ ਲਾ ਕੇ ਕਹਿੰਦਾ ਬਾਈ ਐਡਿਟ ਕਰਕੇ ਵੀਡੀਓ ਚ ਲਈ ਪਈ ਆ ਯਾਰ ਕਹਿੰਦਾ ਮੇਰੇ ਮੁੰਡੇ ਦਾ ਮਰਨ ਹੋਇਆ ਪਿਆ ਸੋ ਮੈਂ ਨਹੀਂ ਭਰਾਬ ਤੁਹਾਨੂੰ ਕਹਿੰਦਾ ਫਿਲਮਾਂ ਦੇਖਣੀਆਂ ਮੇਰਾ ਇਹ ਵਿਸ਼ਾ ਹੀ ਨਹੀਂ ਹੈਗਾ ਚੰਗੀ ਕੋਈ ਫਿਲਮ ਬਣਦੀ ਹੈ ਕਿਸੇ ਵਿਸ਼ੇ ਤੇ ਪੰਜਾਬ ਪੰਜਾਬੀ ਤੇ ਕੋਈ ਸਾਡੀ ਬੋਲੀ ਤੇ ਸਾਡੀ ਧਰਤੀ ਪਾਣੀ ਦੇ ਮੈਂ ਕਹਿ ਵੀ ਦਿੰਨਾ ਹੁਣਾ ਸਾਡੇ ਇਤਿਹਾਸ ਤੇ ਬਣਦੀ ਹੋ ਚੰਗੀ ਫਿਲਮਾਂ ਭਾਈ ਦੇਖਿਓ ਨਹੀਂ ਮੇਰੇ ਅਗੇ ਵਿਸ਼ਾ ਨਹੀਂ ਨਾ ਮੈਂ ਫਿਲਮਾਂ ਦੇਖਦਾ ਬਹੁਤਿਆਂ ਪਰ ਮੈਂ ਅੱਜ ਤਾਂ ਬੋਲਿਆ ਇਸ ਗੱਲ ਦੇ ਉੱਤੇ ਤੇ ਇਸ ਕਰਕੇ ਮੈਂ ਇਹ ਬੋਲਿਆ ਵੀ ਯਾਰ ਆ ਮਸਲਾ ਜਿਹੜਾ ਹੈਗਾ ਮੇਰਾ ਵੀ ਇਹ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰੋ